ਐਕਚੁਅਲੀ ਆਪਣੀ ਅਰਾਈਵਲ ਖੰਨਾ ਦੇ ਵਿੱਚ ਹੀ ਹੋਈ ਹੈ ਮੇਜਰਲੀ, ਜਿਹੜੀ ਅੱਜ ਅਸੀਂ ਪਰਚੇਜ਼ ਵੀ ਸ਼ੁਰੂ ਕੀਤੀ ਹੈਗੀ ਹੈ। ਖੰਨਾ ਆਪਣੇ ਜ਼ਿਲ੍ਹੇ ਜ਼ਿਲ੍ਹੇ ਦੇ ਵਿੱਚ ਹੀ ਆਬਵੀਅਸਲੀ ਲਾਰਜੈਸਟ ਤਾਂ ਹੈਗੀ ਹੈ, ਬਟ ਏਸ਼ੀਆ ਦੇ ਵਿੱਚ ਲਾਰਜੈਸਟ ਗ੍ਰੇਨ ਮਾਰਕੀਟ ਵੀ ਹੈਗੀ ਹੈ। ਅ, ਤੇ ਇਸ ਦੇ ਨਾਲ ਸਾਡੇ ਜ਼ਿਲ੍ਹੇ ਦੇ ਵਿੱਚ ਹੁਣ ਅੱਜ ਤੋਂ ਹੀ ਪਰਚੇਜ਼ ਸ਼ੁਰੂ ਹੈ ਅ, ਤੇ ਜਿਹੜੇ ਕਿਸਾਨ ਵੀਰ ਆਏ ਹੈ, ਉਹਨਾਂ ਨੂੰ ਪੇਮੈਂਟ ਵੀ ਅੱਜ ਹੀ ਹੋ ਜਾਏਗੀ। ਅ, ਤੇ ਅ, ਮੈਂ ਸਾਰੇ ਹੀ ਅ, ਕਿਸਾਨਾਂ ਨੂੰ ਇਹ ਤੁਹਾਡੇ ਰਾਹੀਂ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਉਹ ਸੁੱਕੀ ਫਸਲ ਲੈ ਕੇ ਆਉਣ ਮੰਡੀਆਂ ਦੇ ਵਿੱਚ, ਤਾਂ ਜੋ ਉਹਨਾਂ ਦੀ ਅ, ਸਫਾਈ ਹੋ ਕੇ ਉਹਨਾਂ ਦੀ ਨਾਲ ਦੀ ਨਾਲ ਲਿਫਟਿੰਗ ਵੀ ਹੋ ਸਕੇ, ਪਰਚੇਜ਼ ਦੇ ਨਾਲ ਨਾਲ ਲਿਫਟਿੰਗ ਵੀ ਹੋ ਸਕੇ। ਉਹ ਸਾਡਾ ਅ, ਅ, ਇੱਕ ਫੈਸਲਾ ਹੈਗਾ ਹੈ ਕਿ ਮੋਇਸਚਰ ਮੀਟਰ ਦੇ ਹਿਸਾਬ ਨਾਲ ਮੋਇਸਚਰ ਵੀ ਤੁਹਾਡਾ ਹੋਵੇ। ਅ, ਤੇ ਕਿਸਾਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਵੀ ਦਿੰਦੀ ਹਾਂ ਵਿਸਾਖੀ ਦੀ ਵੀ, ਤੇ ਅ, ਅੱਜ ਤੋਂ ਸਾਡਾ ਸੀਜ਼ਨ ਜਿਹੜਾ ਹੈ ਸ਼ੁਰੂ ਹੋ।
ਫਾਰਮਰਸ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਅ, ਮੈਂ ਪਹਿਲਾਂ ਤਾਂ ਵਧਾਈਆਂ ਦੇਣਾ ਚਾਹੁੰਦੀ ਹਾਂ ਫਾਰਮਰਸ ਨੂੰ। ਬਹੁਤ ਬਹੁਤ ਵਧਾਈ ਤੁਹਾਨੂੰ ਸਾਰਿਆਂ ਨੂੰ। ਅੱਜ ਅ, ਸਾਡੇ ਜ਼ਿਲ੍ਹੇ ਦੇ ਵਿੱਚ ਖਰੀਦ ਸ਼ੁਰੂ ਹੋ ਚੁੱਕੀ ਹੈ ਤੇ ਮੈਂ ਦੁਬਾਰਾ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਜ਼ਰੂਰ ਸੁੱਕੀ ਫਸਲ ਲੈ ਕੇ ਆਓ, ਤਾਂ ਜੋ ਤੁਹਾਨੂੰ ਵੀ ਅਸੀਂ ਸਹੂਲਤ ਦੇ ਸਕੀਏ, ਤੇ ਨਾਲ ਨਾਲ ਅਸੀਂ ਲਿਫਟਿੰਗ ਵੀ ਕਰਾਵਾਂਗੇ, ਪੇਮੈਂਟਸ ਵੀ ਤੁਹਾਡੇ ਨਾਲ ਹੋਣਗੀਆਂ। ਤੇ ਮੈਂ ਇੱਕ ਇੱਕ ਖੁੱਲੀ ਇਨਵੀਟੇਸ਼ਨ ਵੀ ਦੇਣਾ ਚਾਹੁੰਦੀ ਹਾਂ, ਜਿਹੜੇ ਸਾਡੇ ਜ਼ਿਲ੍ਹੇ ਦੇ ਵਿੱਚ ਹਰ ਰੋਜ਼ ਅ, ਸਮੀਖਿਆ ਮੀਟਿੰਗ ਸਾਡੀ ਹੁੰਦੀ ਹੈਗੀ ਹੈ ਪ੍ਰੋਕਿਉਰਮੈਂਟ ਨੂੰ ਲੈ ਕੇ, ਤਾਂ ਜੇਕਰ ਕਿਸੇ ਨੂੰ ਵੀ ਕੋਈ ਵੀ ਦਿੱਕਤ ਆ ਰਹੀ ਹੈ, ਉਹ ਸਿੱਧੇ ਤੌਰ ਤੇ ਸਾਡੀ ਸਮੀਖਿਆ ਮੀਟਿੰਗ, ਸਾਰੇ ਪ੍ਰੋਕਿਉਰਮੈਂਟ ਏਜੰਸੀਜ਼ ਰਾਹੀਂ ਵੀ ਜੇਕਰ ਕਿਸੇ ਨੇ ਜੁਆਇਨ ਕਰਨਾ ਹੋਵੇ, ਲਿੰਕ ਰਾਹੀਂ ਵੀ ਅਸੀਂ ਵੀਸੀ ਲਿੰਕ ਵੀ ਪ੍ਰੋਵਾਈਡ ਜਿਹੜੀ ਹੈ ਕਰ ਰਹੇ ਹੈਗੇ ਹਾਂ ਕਿ ਕੋਈ ਵੀ ਆਪਣੇ ਫੋਨ ਤੋਂ ਵੀ ਕਨੈਕਟ ਕਰ ਸਕਦਾ ਹੈ, ਜੇਕਰ ਉਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ ਤੇ ਮੇਰੇ ਆਫਿਸ ਨਹੀਂ ਪਹੁੰਚ ਪਾ ਰਹੇ ਕਿਸੇ ਰੀਜ਼ਨ ਤੋਂ। ਤਾਂ ਮੈਂ ਤਾਂ ਇਹੀ ਚਾਹਾਂਗੀ ਕਿ ਜ- ਵੱਧ ਤੋਂ ਵੱਧ ਸਾਨੂੰ ਅ, ਜੇਕਰ ਕੁਝ ਪਤਾ ਲੱਗਦਾ ਤਾਂ ਅਸੀਂ ਨਾਲ ਦੀ ਨਾਲ ਉਸ ਨੂੰ ਸੌਰਟ ਆਊਟ ਕਰੀਏ।
ਤੇ ਮੈਮ, ਤੁਸੀਂ ਇੱਕ ਧਾਰਾ ਇੱਕ ਸੌ ਚੁਤਾਲੀ ਲਗਾਈ ਹੈ, ਉਹਦਾ ਰੀਜ਼ਨ ਕੀ ਹੈ ਜੀ ਤੇ ਕਿਹੜੀ ਕਿਹੜੀ ਚੀਜ਼ਾਂ ਬੈਨ ਨੇ ਇਸ 'ਚ?
ਨਹੀਂ, ਧਾਰਾ ਇੱਕ ਸੌ ਚੁਤਾਲੀ ਤਾਂ ਬਹੁਤ ਚੀਜ਼ਾਂ ਤੇ ਲਗਾਈ ਹੋਈ ਹੈ ਜੀ। ਤੁ- ਤੁਹਾਡਾ ਕੋਈ ਸਪੈਸੀਫਿਕ ਕੁਐਸਚਨ ਹੋਵੇ ਤਾਂ ਦੱਸ ਦਿਓ।
ਇਹ ਕਹਿੰਦੇ ਕਿ ਲੋੜ ਕੀ ਪੈ ਗਈ ਜ਼ਿਲ੍ਹੇ ਚ ਲਾਉਣ ਦੀ ਇਸ ਟਾਈਮ ਜੀ?
ਇਹ ਤਾਂ ਹਮੇਸ਼ਾ ਅਸੀਂ ਲਗਾਉਂਦੇ ਹੈਗੇ ਹਾਂ ਜੀ, ਇੱਕ ਸੌ ਚੁਤਾਲੀ ਜਿਹੜੀ ਹੈਗੀ ਹੈ। ਅ, ਤੁਸੀਂ ਜੇ ਕੰਬਾਈਨ ਹਾਰਵੈਸਟਰਸ ਦੀ ਗੱਲ ਕਰ ਰਹੇ ਹੋ ਤਾਂ ਕੰਬਾਈਨ ਹਾਰਵੈਸਟਰਸ ਦਾ ਟਾਈਮਿੰਗ ਇਸ ਲਈ ਕੀਤਾ ਜਾਂਦਾ ਹੈ ਕਿਉਂਕਿ ਅ, ਗਿੱਲੀ ਜਿਹੜੀ ਕਣਕ ਹੈ ਉਹ ਨਾ ਆਵੇ ਮੰਡੀਆਂ ਦੇ ਵਿੱਚ, ਉਹ ਸੁੱਕੀ ਹੀ ਆਵੇ। ਇਸ ਲਈ ਟਾਈਮਿੰਗ ਨਿਰਧਾਰਿਤ ਕੀਤੀ ਜਾਂਦੀ ਹੈ ਧਾਰਾ ਇੱਕ ਸੌ ਚੁਤਾਲੀ ਦੇ ਨਾਲ ਜੀ।
ਠੀਕ ਹੈ ਮੈਮ, thank you.
Thank you.